Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਜਲੰਧਰ 'ਚ ਪੱਕਾ ਡੇਰਾ ਲਾਉਣਗੇ ਸੀਐਮ bhagwant mann, ਵਿਧਾਇਕਾਂ ਅਤੇ ਅਹੁਦੇਦਾਰਾਂ ਨੂੰ ਦਿੱਤੇ ਵੱਡੇ ਹੁਕਮ। ਅੰਮ੍ਰਿਤਾ ਵੜਿੰਗ ਦੇ ਗਿੱਦੜਬਾਹਾ ਤੋਂ ਚੋਣ ਲੜਨ ਬਾਰੇ ਰਾਜਾ ਵੜਿੰਗ ਦਾ ਪਹਿਲਾ ਵੱਡਾ ਬਿਆਨ, ਕੱਢ ਦਿੱਤੇ ਭੁਲੇਖੇ। ਜਲੰਧਰ ਜ਼ਿਮਨੀ ਚੋਣ ਲਈ ਅੱਜ ਜਾਰੀ ਹੋਣਗੇ ਨਾਮਜ਼ਦਗੀ ਪੱਤਰ, ਅਜੇ ਨਹੀਂ ਹੋਇਆ ਕਿਸੇ ਉਮੀਦਵਾਰ ਦਾ ਐਲਾਨ। ਰਵਨੀਤ ਬਿੱਟੂ ਸਮੇਤ ਕੇਂਦਰ ਦੀ ਮੋਦੀ ਸਰਕਾਰ ਤੇ ਭੜਕੇ ਪ੍ਰਤਾਪ ਬਾਜਵਾ, ਰੱਜ ਕੇ ਸੁਣਾਈਆਂ ਖਰੀਆਂ ਖਰੀਆਂ। ਹਾਰ ਤੋਂ ਬਾਅਦ ਅਕਾਲੀ ਦਲ 'ਚ ਨਵਾਂ ਧਮਾਕਾ, ਸੁਖਬੀਰ ਬਾਦਲ ਨੂੰ ਅਕਾਲੀ ਲੀਡਰ ਨੇ ਕਹੀਆਂ ਵੱਡੀਆਂ ਗੱਲਾਂ। ਪੰਜਾਬ 'ਚ ਮੌਸਮ ਨੂੰ ਲੈ ਕੇ ਨਵੀਂ ਖਬਰ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਨੇ ਚੁੱਕਿਆ ਵੱਡਾ ਕਦਮ, ਸ਼ੁਰੂ ਕੀਤੀ ਨਵੀਂ ਸਕੀਮ, ਇਹਨਾਂ ਨੂੰ ਫ੍ਰੀ ਬੱਸ ਸੇਵਾ ਦਾ ਮਿਲੇਗਾ ਲਾਭ। ਸੁਨੀਲ ਜਾਖੜ ਨੇ ਪੀਐਮ ਮੋਦੀ ਨੂੰ ਲਿਖਿਆ ਪੱਤਰ, ਕੀਤੀ ਇਹ ਵੱਡੀ ਮੰਗ। ਲੋਕ ਸਭਾ ਚੋਣਾਂ ਦੇ ਨਤੀਜਿਆਂ ਮਗਰੋਂ ਮੁੱਖ ਮੰਤਰੀ bhagwant mann ਨੇ ਜਲੰਧਰ ਸਮੇਤ ਪੰਜ ਵਿਧਾਨ ਸਭਾ ਹਲਕਿਆਂ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਮੁੱਖ ਮੰਤਰੀ bhagwant mann ਨੇ ਜਲੰਧਰ ਅਤੇ ਲੁਧਿਆਣਾ ਦੇ ਪਾਰਟੀ ਸਥਾਨਕ ਵਿਧਾਇਕਾਂ, ਚੇਅਰਮੈਨਾਂ, ਡਾਇਰੈਕਟਰਾਂ ਅਤੇ ਹੋਰ ਅਹੁਦੇਦਾਰਾਂ ਨਾਲ ਰੂਬਰੂ ਹੋ ਕੇ ਚਰਚਾ ਕੀਤੀ। ਇਸ ਮੀਟਿੰਗ ਵਿੱਚ ਮੁੱਖ ਮੰਤਰੀ bhagwant mann ਨੇ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਹਾਰ ਤੋਂ ਬਾਅਦ ਦਿਲ ਛੋਟਾ ਨਾ ਕਰਨ ਦਾ ਸੁਝਾਅ ਦਿੰਦਿਆਂ ਕਿਹਾ ਕਿ ਉਮੀਦਵਾਰਾਂ ਨੂੰ ਜਿਤਾਉਣ ਲਈ ਕਿਸੇ ਦੀ ਮਿਹਨਤ ਵਿੱਚ ਕੋਈ ਕਸਰ ਨਹੀਂ ਰਹੀ, ਪਰ ਇੱਕ ਗੱਲ ਯਾਦ ਰੱਖੀ ਜਾਵੇ ਕਿ ਸਾਨੂੰ ਜਨਤਾ ਦੀਆਂ ਸਮੱਸਿਆਵਾਂ ਨੂੰ ਪੂਰਾ ਕਰਨ ਲਈ ਹੋਰ ਮਿਹਨਤ ਕਰਨੀ ਹੋਵੇਗੀ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਦਸ ਜੁਲਾਈ ਨੂੰ ਜਲੰਧਰ ਵੈਸਟ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹ ਚੋਣ ਲਈ ਜਲੰਧਰ 'ਚ ਹੀ ਸਥਾਈ ਡੇਰਾ ਲਗਾਉਣ ਜਾ ਰਹੇ ਹਨ ਅਤੇ ਹੁਣ ਉੱਥੇ ਰਹਿਣਗੇ ਤਾਂ ਕਿ ਪਾਰਟੀ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਕੀਤਾ ਜਾ ਸਕੇ। ਸੀਐਮ ਮਾਨ ਨੇ ਵਿਧਾਇਕਾਂ ਅਤੇ ਅਹੁਦੇਦਾਰਾਂ ਨੂੰ ਕਿਹਾ ਕਿ ਉਪ ਚੋਣ ਵਿੱਚ ਬਿਹਤਰੀਨ ਪ੍ਰਦਰਸ਼ਨ ਲਈ ਹੁਣ ਤੋਂ ਹੀ ਪ੍ਰਚਾਰ ਸ਼ੁਰੂ ਕਰ ਦੇਣ। ਲੁਧਿਆਣਾ ਤੋਂ ਸੰਸਦ ਮੈਂਬਰ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚਾਰ ਜੂਨ ਨੂੰ ਸਮਾਪਤ ਹੋਈਆਂ ਲੋਕ ਸਭਾ ਚੋਣਾਂ ਵਿੱਚ ਵੋਟਰਾਂ ਦੇ ਭਰਵੇਂ ਸਮਰਥਨ ਲਈ ਧੰਨਵਾਦ ਕਰਨ ਲਈ ਸ਼ਹਿਰ ਦਾ ਲਗਾਤਾਰ ਦੌਰਾ ਕਰ ਰਹੇ ਹਨ ਅਤੇ ਬੀਤੇ ਦਿਨੀਂ ਰਾਜਾ ਵੜਿੰਗ ਨੇ ਗਿੱਦੜਬਾਹਾ ਹਲਕੇ ਵਿੱਚ ਵੀ ਲੋਕਾਂ ਦਾ ਧੰਨਵਾਦ ਕੀਤਾ ਅਤੇ ਆਸ਼ੀਰਵਾਦ ਲਿਆ ਅਤੇ ਲੁਧਿਆਣਾ 'ਚ ਗਿੱਲ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਨ ਪਹੁੰਚੇ। ਰਾਜਾ ਵੜਿੰਗ ਨੇ ਅੰਮ੍ਰਿਤਾ ਵੜਿੰਗ ਦੇ ਗਿੱਦੜਬਾਹਾ ਤੋਂ ਚੋਣ ਲੜਨ ਬਾਰੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਪੱਤਰਕਾਰ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਮੈਂ ਵੜਿੰਗ ਪਿੰਡ ਵਿੱਚ ਰਹਿੰਦਾ ਹਾਂ ਤੇ ਮੈਂ ਵੜਿੰਗ ਪਿੰਡ ਛੱਡ ਨਹੀਂ ਰਿਹਾ। ਉਹਨਾਂ ਨੇ ਕਿਹਾ ਕਿ ਇਸ ਪ੍ਰਕਾਰ ਦੀ ਕੋਈ ਤਜਵੀਜ਼ ਨਹੀਂ ਹੈ ਅਤੇ ਹਾਈਕਮਾਂਡ ਜੋ ਫੈਸਲਾ ਕਰੇਗੀ ਰਾਜਾ ਵੜਿੰਗ ਉਹੀ ਮੰਨੇਗਾ। ਜਲੰਧਰ ਪੱਛਮੀ ਹਲਕੇ ਦੀ ਵਿਧਾਨ ਸਭਾ ਸੀਟ ਤੇ ਦਸ ਜੁਲਾਈ ਨੂੰ ਹੋਣ ਵਾਲੀ ਜ਼ਿਮਨੀ ਚੋਣ ਲਈ ਨਾਮਜ਼ਦਗੀ ਪ੍ਰਕਿਰਿਆ ਚੌਦਾਂ ਜੁਲਾਈ ਯਾਨੀ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਅਜੇ ਤੱਕ ਕਿਸੇ ਪਾਰਟੀ ਵੱਲੋਂ ਇੱਥੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਇੱਕ ਪਾਸੇ ਮੁੱਖ ਮੰਤਰੀ bhagwant mann ਨੇ ਜਲੰਧਰ ਪੱਛਮੀ ਉਪ ਚੋਣ ਲਈ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ, ਦੂਜੇ ਪਾਸੇ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਵੀ ਅਗਲੇ ਕੁਝ ਦਿਨਾਂ ਵਿੱਚ ਇਸ ਚੋਣ ਲਈ ਡਟਦੀਆਂ ਵਿਖਾਈ ਦੇਣਗੀਆਂ। ਇਸ ਜ਼ਿਮਨੀ ਚੋਣ ਨੂੰ ਲੈ ਕੇ ਜਿੱਥੇ ਸੂਬਾ ਸਰਕਾਰ ਦੀ ਸਾਖ ਦਾਅ ਤੇ ਲੱਗੀ ਹੋਈ ਹੈ, ਉੱਥੇ ਹੀ ਜਲੰਧਰ ਲੋਕ ਸਭਾ ਸੀਟ ਜਿੱਤਣ ਵਾਲੇ ਚਰਨਜੀਤ ਸਿੰਘ ਚੰਨੀ ਲਈ ਵੀ ਇਸ ਨੂੰ ਅਗਨੀ ਪ੍ਰੀਖਿਆ ਵਜੋਂ ਦੇਖਿਆ ਜਾ ਰਿਹਾ ਹੈ। ਉਂਝ ਸੂਤਰਾਂ ਮੁਤਾਬਿਕ ਇੱਕ ਦੋ ਦਿਨਾਂ ਵਿੱਚ ਸਮੁੱਚੀ ਪਾਰਟੀਆਂ ਇੱਥੋਂ ਉਮੀਦਵਾਰਾਂ ਦਾ ਐਲਾਨ ਕਰ ਸਕਦੀਆਂ ਹਨ। ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਸੀਨੀਅਰ ਕਾਂਗਰਸੀ ਆਗੂਆਂ ਵੱਲੋਂ ਜਲੰਧਰ ਵਿੱਚ ਮੀਟਿੰਗ ਕਰਕੇ ਚਰਚਾ ਕੀਤੀ ਗਈ ਹੈ। ਦਰਅਸਲ ਕਾਂਗਰਸ ਹਲਕੇ ਦੇ ਸਥਾਨਕ ਉਮੀਦਵਾਰ ਤੇ ਦਾਅ ਖੇਡਣਾ ਚਾਹੁੰਦੀ ਹੈ, ਜਿਸ ਲਈ ਲਗਾਤਾਰ ਚਰਚਾ ਹੋ ਰਹੀ ਹੈ। ਜਦਕਿ ਆਮ ਆਦਮੀ ਪਾਰਟੀ ਵੀ ਜ਼ਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਦੀ ਭਾਲ ਵਿੱਚ ਹੈ। ਆਮ ਆਦਮੀ ਪਾਰਟੀ ਵੱਲੋਂ ਮਹਿੰਦਰ ਭਗਤ ਮੈਦਾਨ ਵਿੱਚ ਉਤਾਰੇ ਜਾਣ ਦੀ ਚਰਚਾ ਸਭ ਤੋਂ ਵੱਧ ਚੱਲ ਰਹੀ ਹੈ। ਲੋਕ ਸਭਾ ਚੋਣਾਂ ਵਿੱਚ ਮਾੜੀ ਕਾਰਗੁਜ਼ਾਰੀ ਪਿੱਛੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਬਾਗੀ ਸੁਰਾਂ ਤਿੱਖੀਆਂ ਹੁੰਦੀਆਂ ਨਜ਼ਰ ਆ ਰਹੀਆਂ ਹਨ। ਖਾਸ ਕਰਕੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਖਿਲਾਫ ਲਾਮਬੰਦੀ ਵਧਦੀ ਜਾ ਰਹੀ ਹੈ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ ਮੰਗ ਵੀ ਜ਼ੋਰ ਫੜਨ ਲੱਗੀ ਹੈ। ਇਸੇ ਦੌਰਾਨ ਪਾਰਟੀ ਦੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਨੇ ਪਾਰਟੀ ਪ੍ਰਧਾਨ ਨੂੰ ਖੁੱਲ੍ਹਾ ਪੱਤਰ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਪਾਰਟੀ ਪ੍ਰਧਾਨ ਬਣੇ ਰਹੋ, ਪਰ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਬਣਾ ਦੇਣੀ ਚਾਹੀਦੀ ਹੈ। ਉਹਨਾਂ ਨੇ ਲਿਖਿਆ ਕਿ ਮੈਂ ਇਲੈਕਸ਼ਨ ਦੇ ਅਗਲੇ ਦਿਨ ਤੋਂ ਤੁਹਾਨੂੰ ਮਿਲ ਕੇ ਬੇਨਤੀ ਕਰਨਾ ਚਾਹੁੰਦਾ ਸੀ, ਪਰ ਤੁਹਾਡੇ ਵੱਲੋਂ ਟਾਈਮ ਨਾ ਮਿਲਣ ਕਰਕੇ ਮੈਨੂੰ ਖੁੱਲ੍ਹੇ ਪੱਤਰ ਰਾਹੀਂ ਸੁਝਾਅ ਦੇਣੇ ਪੈ ਰਹੇ ਹਨ। ਜੋ ਮੈਂ ਲਿਖ ਰਿਹਾ ਹੋ ਸਕਦਾ ਹੈ ਕਿ ਤੁਹਾਨੂੰ ਚੰਗਾ ਨਾ ਲੱਗੇ, ਪਰ ਪਾਰਟੀ ਦੇ ਵਡੇਰੇ ਹਿੱਤਾਂ ਲਈ ਤੁਹਾਨੂੰ ਸੁਝਾਅ ਦੇ ਰਿਹਾ ਹਾਂ। ਬੇਨਤੀ ਹੈ ਕਿ ਤੁਸੀਂ ਪਾਰਟੀ ਪ੍ਰਧਾਨ ਬਣੇ ਰਹੋ, ਪਰ ਕਿਰਪਾ ਕਰਕੇ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਬਣਾ ਦਿਓ, ਜਿਸ ਵਿੱਚ Balwinder Singh Bhundar convener, advocate Harjinder Singh Dhami member, Biba Harsimrat Kaur Badal member, professor Prem Singh Chandumajra, Gulzar Singh Ranike ਪ੍ਰਧਾਨ ਐਸਸੀ ਵਿੰਗ ਮੈਂਬਰ, ਹੀਰਾ ਸਿੰਘ ਹੀਰਾ ਸਿੰਘ ਗਾਬੜੀਆ ਪ੍ਰਧਾਨ B C wing member, Shri N K Sharma ਪ੍ਰਧਾਨ ਟਰੇਡ ਤੇ ਇੰਡਸਟਰੀ ਵਿੰਗ ਮੈਂਬਰ ਅਤੇ ਮੈਨੂੰ ਉਸ ਵਿੱਚ ਮੈਂਬਰ ਸਕੱਤਰ ਬਿਨਾਂ ਵੋਟ ਦੇ ਅਧਿਕਾਰ ਤੋਂ ਬਣਾ ਸਕਦੇ ਹੋ। ਇਹ ਐਲਾਨ ਕਰੋ ਕਿ ਇਹ ਪ੍ਰੈਜ਼ੀਡੀਅਮ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਹੈ, ਜਦੋਂ ਤੱਕ ਨਵੀਂ ਭਰਤੀ ਹੋ ਕੇ ਨਵੇਂ ਡੈਲੀਗੇਟਾਂ ਰਾਹੀਂ ਨਵੇਂ ਪ੍ਰਧਾਨ ਦੀ ਚੋਣ ਨਾ ਹੋਵੇ, ਉਸ ਸਮੇਂ ਤੱਕ ਪਾਰਟੀ ਦੇ ਸਾਰੇ ਫੈਸਲੇ ਉਪਰੋਕਤ ਜਾਂ ਜਿਹੜੀ ਵੀ ਪ੍ਰੈਜ਼ੀਡੀਅਮ ਬਣੇ ਉਹੀ ਕਰੇਗੀ, ਜਿਸ ਵਿੱਚ ਆਉਣ ਵਾਲੇ ਬਾਈ ਇਲੈਕਸ਼ਨ ਲੜਨਾ, ਐਸਜੀਪੀਸੀ ਦੀਆਂ ਵੋਟਾਂ ਬਣਾਉਣਾ ਅਤੇ ਜੇਕਰ ਜਨਰਲ ਇਲੈਕਸ਼ਨ ਹੁੰਦੀ ਹੈ ਉਹ ਲੜਾਉਣੀ। ਜੇਕਰ ਜਨਰਲ ਚੋਣਾਂ ਨਹੀਂ ਆਉਂਦੀਆਂ ਤਾਂ ਨਵੰਬਰ ਵਿੱਚ ਐਸਜੀਪੀਸੀ ਮੈਂਬਰਾਂ ਤੋਂ ਐਸਜੀਪੀਸੀ ਪ੍ਰਧਾਨ ਤੇ ਅੰਤਰਿਮ ਕਮੇਟੀ ਦੀ ਚੋਣ ਕਰਵਾਉਣੀ, ਪਾਰਟੀ ਦੀ ਭਰਤੀ ਆਦਿ ਸਾਰੇ ਸਿਆਸੀ ਕੰਮ ਪ੍ਰੈਜ਼ੀਡੀਅਮ ਦੇਖੇਗੀ। ਤੁਸੀਂ ਕਹੋ ਕਿ ਮੈਨੂੰ ਜਿੱਥੇ ਪਾਰਟੀ ਹੁਕਮ ਕਰੇਗੀ ਮੈਂ ਪਹਿਰਾ ਦੇਵਾਂਗਾ। ਦੂਸਰਾ, ਜੋ ਅਸੀਂ ਮੁਆਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਮੰਗ ਚੁੱਕੇ ਹਾਂ। ਮੈਂ ਉਸ ਸਮੇਂ ਚੌਦਾਂ ਦਸੰਬਰ ਦੇ ਮੌਕੇ ਵੀ ਮੁਆਫੀ ਮੰਗਣ ਤੋਂ ਪਹਿਲਾਂ ਵੀ ਤੁਹਾਨੂੰ ਜ਼ੁਬਾਨੀ ਤੇ ਲਿਖਤੀ ਵੀ ਬੇਨਤੀ ਕੀਤੀ ਸੀ ਕਿ ਮੁਆਫੀ ਵਿਧੀ ਵਿਧਾਨ ਸਭਾ ਮੁਤਾਬਿਕ ਲਿਖ ਕੇ ਮੰਗ ਲਈਏ, ਜੋ ਸਜ਼ਾ ਸ੍ਰੀ ਅਕਾਲ ਤਖਤ ਲਾਵੇ ਉਹ ਨਿਮਾਣੇ ਸਿੱਖ ਤਰ੍ਹਾਂ ਭੁਗਤੀਏ, ਪਰਮਾਤਮਾ ਭਲੀ ਕਰੇਗਾ। ਪਰ ਜਿਵੇਂ ਬਾਕੀ ਸਲਾਹਾਂ ਨੂੰ ਅਕਸਰ ਦਰਕਿਨਾਰ ਕਰ ਦਿੱਤਾ ਜਾਂਦਾ ਹੈ, ਠੀਕ ਉਸੇ ਤਰ੍ਹਾਂ ਇਹ ਸਲਾਹ ਵੀ ਉਸ ਸਮੇਂ ਨਹੀਂ ਮੰਨੀ ਗਈ। ਪ੍ਰਧਾਨ ਜੀ, ਹੁਣ ਵੀ ਗੱਲ ਉੱਥੇ ਹੀ ਖੜ੍ਹੀ ਹੈ। ਸਾਡੇ ਨਾਲ ਪਰਮਾਤਮਾ ਰੁੱਸਿਆ ਹੋਇਆ ਹੈ, ਤਾਂ ਹੀ ਇੰਨਾ ਮਾੜਾ ਹਾਲ ਹੋ ਰਿਹਾ। ਬੀਬਾ ਹਰਸਿਮਰਤ ਕੌਰ ਬਾਦਲ ਜੀ ਕਿਉਂ ਜਿੱਤੇ? ਕਿਉਂਕਿ ਮਿਹਨਤ ਕਰਨ ਦੇ ਨਾਲ ਨਾਲ ਉਹ ਡੇਰੇ ਦੀ ਮੁਆਫੀ ਕਰਵਾਉਣ ਦੇ ਭਾਗੀਦਾਰ ਨਹੀਂ ਸਨ।
ਜੇਕਰ ਪੰਚ ਪ੍ਰਧਾਨੀ ਨਹੀਂ ਬਣਾਉਣੀ ਚਾਹੁੰਦੇ ਤਾਂ ਮੇਰੀ ਬੇਨਤੀ ਹੈ ਕਿ ਲਿਖਤੀ ਮੁਆਫੀ ਮੰਗ ਜ਼ਰੂਰ ਲਈਏ। ਤੀਸਰਾ ਸੁਝਾਅ ਹੈ, ਪਾਰਟੀ ਇੱਕ ਮਹੀਨੇ ਵਿੱਚ ਵੀ ਖੜ੍ਹੀ ਹੋ ਸਕਦੀ ਹੈ, ਪਰ ਸ਼ਰਤ ਇਹ ਹੈ ਮੁਆਫੀ ਦੇ ਨਾਲ ਨਾਲ ਮੇਰੀ ਸਲਾਹ ਮੁਤਾਬਿਕ ਇੱਕ ਮਹੀਨਾ ਚੱਲ ਕੇ ਦੇਖ ਲਓ। ਜਿੱਥੇ ਪਿਛਲੇ ਤਿੰਨ ਸਾਲ ਤੋਂ ਆਪਣੇ ਨਿੱਜੀ ਮੁਫਾਦ ਪਾਲਣ ਵਾਲੇ ਬਦਨਾਮ ਸਿਆਸੀ ਸਲਾਹਕਾਰ ਤੇ ਨਿੱਜੀ ਤੌਰ ਤੇ ਤੰਗਦਿਲ ਇਨਸਾਨ ਅਫਸਰਾਂ ਤੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਦੇਖ ਲਿਆ, ਉੱਥੇ ਹੀ ਹੁਣ ਇੱਕ ਮਹੀਨਾ ਲੋਕਾਂ ਦੀ ਇੱਛਾ ਮੁਤਾਬਿਕ ਸਖਤ ਫੈਸਲੇ ਲੈ ਕੇ ਦੇਖੋ। ਪਾਰਟੀ ਵੀ ਚੜ੍ਹਦੀ ਕਲਾ ਵਿੱਚ ਚੱਲੇਗੀ, ਪਾਰਟੀ ਪ੍ਰਧਾਨ ਵੀ ਰਹੋਗੇ ਤੇ ਮੁੱਖ ਮੰਤਰੀ ਵੀ ਬਣੋਗੇ, ਕਿਉਂਕਿ ਪਾਰਟੀ ਪੰਥ ਪ੍ਰਤੀ ਜਜ਼ਬੇ ਵਾਲੇ ਵਰਕਰਾਂ ਨਾਲ ਚੱਲਦੀ ਹੈ, ਨਾ ਕਿ ਵੱਡੇ ਪੈਕੇਜ ਦੇਣ ਵਾਲੇ ਸਲਾਹਕਾਰਾਂ ਨਾਲ। ਤੇ ਜੇਕਰ ਮੇਰੀ ਕੋਈ ਗੱਲ ਚੰਗੀ ਨਾ ਲੱਗੀ ਤਾਂ ਨਿਮਰਤਾ ਸਹਿਤ ਮੁਆਫੀ ਚਾਹੁੰਦਾ ਹਾਂ ਜੀ। ਪ੍ਰਤਾਪ ਸਿੰਘ ਬਾਜਵਾ ਨੇ ਮੋਦੀ ਸਰਕਾਰ ਸਮੇਤ ਰਵਨੀਤ ਸਿੰਘ ਬਿੱਟੂ ਤੇ ਵੱਡਾ ਹਮਲਾ ਬੋਲਿਆ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਫਿਰ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਬਣਾਉਣ ਤੇ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਵਾਲੇ ਜਿੰਨਾ ਰਿਜੈਕਟਡ ਮਾਲ ਹੈ ਉਸ ਨੂੰ ਮੰਤਰੀ ਬਣਾ ਦਿੰਦੇ ਨੇ। ਅਰੁਣ ਜੇਤਲੀ ਰਿਜੈਕਟਡ ਕੀਤਾ, ਮੰਤਰੀ ਬਣਾ ਦਿੱਤਾ। ਪੁਰੀ ਸਾਹਿਬ ਪੰਜਾਬ ਨੇ ਹਰਾ ਕੇ ਭੇਜੇ, ਰਿਜੈਕਟਡ ਮੰਤਰੀ ਬਣਾ ਦਿੱਤੇ ਅਤੇ ਆਹ ਬਿੱਟੂ ਹੁਣ ਮਾਂਜ ਕੇ ਭੇਜਿਆ ਹੈ ਤੇ ਇਹਨੂੰ ਫੇਰ ਮੰਤਰੀ ਲੈ ਲਿਆ ਹੈ। ਇਸ ਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟ ਨੂੰ ਅੰਗੂਠਾ ਦਿਖਾ ਰਹੇ ਹੋ ਕਿ ਅਸੀਂ ਨਹੀਂ ਤੁਹਾਡੀ ਕਦਰ ਕਰਦੇ ਤੇ ਜੋ ਤੁਸੀਂ ਕਹੋਗੇ ਅਸੀਂ ਉਸ ਦੇ ਉਲਟ ਹੀ ਕਰਾਂਗੇ, ਤੇ ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲੇਗਾ। ਸਾਰਿਆਂ ਤੋਂ ਵੱਡੀ ਸੀਟ ਗੁਰਦਾਸਪੁਰ ਹੀ ਮੰਗਦੇ ਸੀ ਤੇ ਅਠਾਸੀ ਹਜ਼ਾਰ ਵੋਟਾਂ ਨਾਲ ਹਰਾ ਕੇ ਭੇਜਿਆ ਹੈ। ਇਸ ਦੇ ਨਾਲ ਹੀ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਪ੍ਰਤਾਪ ਬਾਜਵਾ ਨੇ ਕਿਹਾ ਕਿ ਇਹ ਸਿੱਖ ਚਿਹਰਾ ਪੰਜਾਬ ਦਾ ਕਿਵੇਂ ਹੋਇਆ? ਜਿਹੜੇ ਬਿੱਟੂ ਨੂੰ ਇਹਨਾਂ ਨੇ ਮੰਤਰੀ ਬਣਾਇਆ ਹੈ, ਅਜੇ ਛੇ ਮਹੀਨਿਆਂ ਵਿੱਚ ਉਸਨੇ ਮੈਂਬਰ ਬਣਨਾ ਹੈ ਤੇ ਮੈਂਬਰ ਵੀ ਰਾਜ ਸਭਾ ਦੇ ਵਿੱਚ ਬਣ ਸਕਦੇ ਨੇ ਅਤੇ ਪੰਜਾਬ ਵਿੱਚ ਤਾਂ ਕੋਈ ਸੀਟ ਹੀ ਨਹੀਂ, ਤੇ ਫਿਰ ਪੰਜਾਬ ਤੋਂ ਬਾਹਰੋਂ ਹੀ ਆਵੇਗਾ, ਹਰਿਆਣਾ ਵਿੱਚੋਂ ਆਵੇਗਾ, ਯੂਪੀ ਵਿੱਚੋਂ ਆਵੇਗਾ ਜਾਂ ਗੁਜਰਾਤ ਵਿੱਚੋਂ ਆਵੇਗਾ ਤੇ ਪੰਜਾਬ ਦੀ ਨੁਮਾਇੰਦਗੀ ਕਿਵੇਂ ਕਰੇਗਾ? ਇਹ ਜਿਹੜੇ ਸੂਬੇ ਤੋਂ ਰਾਜ ਸਭਾ ਮੈਂਬਰ ਬਣੇਗਾ, ਨੁਮਾਇੰਦਗੀ ਵੀ ਉੱਥੋਂ ਦੀ ਹੀ ਕਰੇਗਾ। ਤੇ ਮੈਨੂੰ ਦੱਸੋ, ਦਸਤਾਰ ਸਿਰ ਤੇ ਬੰਨ੍ਹ ਕੇ ਥੋੜ੍ਹਾ ਕੋਈ ਪੰਜਾਬੀ ਬਣ ਜਾਂਦਾ ਹੈ। ਇਸ ਦੇ ਨਾਲ ਹੀ ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹ ਜਿਹੜੀ ਮੋਦੀ ਸਰਕਾਰ ਹੈ, ਮੋਦੀ ਸਾਹਿਬ ਦੀ, ਇਹ ਪਿਛਲੇ ਸਾਲ ਦੇ ਵਿੱਚ ਜਿਹੜੀ ਪੰਜਾਬ ਦੀ ਪਹਿਚਾਣ ਸੀ ਜੈ ਜਵਾਨ ਜੈ ਕਿਸਾਨ ਦੀ, ਫੌਜ ਦੀ ਭਰਤੀ ਹੀ ਬੰਦ ਕਰ ਦਿੱਤੀ। ਇੱਕ ਤੇ ਇਹਨਾਂ ਨੇ ਜਵਾਨ ਮੁਕਾ ਦਿੱਤਾ ਤੇ ਦੂਜੇ ਪਾਸੇ ਕਿਸਾਨ ਖਤਮ ਕਰ ਦਿੱਤਾ। ਕਿਸਾਨਾਂ ਨੇ ਮੰਗਿਆ ਕੀ ਹੈ? ਸਵਾਮੀਨਾਥਨ ਫਾਰਮੂਲੇ ਦੀ ਗਰੰਟੀ ਮੰਗੀ ਹੈ ਤੇ ਮੋਦੀ ਸਾਹਿਬ ਦਸ ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ ਹਨ। ਤੇ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਮੋਦੀ ਉਹਨਾਂ ਦੀ ਜਿਹੜੀ ਸੋਚ ਹੈ ਉਹ ਐਂਟੀ ਪੰਜਾਬ ਹੈ। ਉਹਨਾਂ ਨੇ ਕਿਹਾ ਕਿ ਸਾਡਾ ਬਾਰਡਰ ਜਿਹੜਾ ਇੰਟਰਨੈਸ਼ਨਲ ਟਰੇਡਿੰਗ ਅਟਾਰੀ ਰੂਟ ਸੀ, ਉਹ ਦਸ ਸਾਲ ਦਾ ਬੰਦ ਕੀਤਾ ਹੈ ਤੇ ਇਸ ਤਰ੍ਹਾਂ ਸੂਬੇ ਦੀ ਤਰੱਕੀ ਕਿਵੇਂ ਹੋਵੇਗੀ? ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ ਹੈ ਤੇ ਪੰਜਾਬ ਦੇ ਹੈਲਥ ਦੇ ਫੰਡ ਵੀ ਰੋਕੇ ਹੋਏ ਨੇ। ਕੋਈ ਨਵੀਂ ਫੈਕਟਰੀ ਵੀ ਮੋਦੀ ਸਾਹਿਬ ਨੇ ਨਹੀਂ ਦਿੱਤੀ। ਪੰਜਾਬ ਸਣੇ ਦੇਸ਼ ਦੇ ਕਈ ਸੂਬੇ ਇਸ ਸਮੇਂ ਭਿਆਨਕ ਗਰਮੀ ਦੀ ਲਪੇਟ ਵਿੱਚ ਹਨ। ਆਲਮ ਇਹ ਹੈ ਕਿ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਔਖਾ ਹੋਇਆ ਪਿਆ ਹੈ। ਪਿਛਲੇ ਪੰਦਰਾਂ ਦਿਨਾਂ ਤੋਂ ਪੰਜਾਬ, ਹਰਿਆਣਾ, ਦਿੱਲੀ ਦਾ ਤਾਪਮਾਨ ਲਗਾਤਾਰ ਵਧ ਰਿਹਾ। ਦੂਜੇ ਪਾਸੇ ਭਾਰਤੀ ਮੌਸਮ ਵਿਭਾਗ ਨੇ ਉੱਤਰੀ ਭਾਰਤ ਵਿੱਚ ਦੱਖਣ ਪੱਛਮੀ ਮਾਨਸੂਨ ਦੇ ਸਰਗਰਮ ਹੋਣ ਦੀ ਮਿਤੀ ਬਾਰੇ ਵੀ ਜਾਣਕਾਰੀ ਦਿੱਤੀ ਹੈ। ਵਿਭਾਗ ਨੇ ਕਿਹਾ ਕਿ ਜੂਨ ਦੇ ਅੰਤ ਤੱਕ ਸੂਬੇ ਵਿੱਚ ਮਾਨਸੂਨ ਦੇ ਆਉਣ ਦੀ ਉਮੀਦ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣੀ ਸੁਭਾਵਿਕ ਹੈ। ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨਾਂ ਤੱਕ ਹੀਟ ਵੇਵ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਹੈ। ਅੱਜ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਅਠਾਈ ਡਿਗਰੀ ਸੈਲਸੀਅਸ ਰਹਿ ਸਕਦਾ ਹੈ। ਮੌਸਮ ਵਿਭਾਗ ਮੁਤਾਬਿਕ ਮਾਨਸੂਨ ਮਹੀਨੇ ਦੇ ਅੰਤ ਤੱਕ ਚੰਡੀਗੜ੍ਹ ਵਿੱਚ ਦਸਤਕ ਦੇ ਸਕਦਾ ਹੈ। ਪੰਜਾਬ ਸਰਕਾਰ ਨੇ ਨੇਤਰਹੀਣ ਭਾਈਚਾਰੇ ਦੀ ਚਿਰਕੋਣੀ ਮੰਗ ਨੂੰ ਪੂਰਾ ਕਰਦਿਆਂ ਨੇਤਰਹੀਣ ਵਿਅਕਤੀਆਂ ਦੇ ਸਹਾਇਕਾਂ ਲਈ ਮੁਫਤ ਬੱਸ ਯਾਤਰਾ ਦੀ ਸਹੂਲਤ ਦੇਣ ਦਾ ਐਲਾਨ ਕੀਤਾ ਹੈ। ਇਹ ਮਹੱਤਵਪੂਰਨ ਫੈਸਲਾ ਦਿਵਿਆਂਜਨਾਂ ਦੀ ਸਹਾਇਤਾ ਲਈ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਹ ਐਲਾਨ ਵਿੱਤ ਅਤੇ ਯੋਜਨਾ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਅਤੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਦੀ ਅਗਵਾਈ ਹੇਠ ਹੋਈ ਮੀਟਿੰਗ ਦੌਰਾਨ ਕੀਤਾ ਗਿਆ ਹੈ। ਮੀਟਿੰਗ ਦੌਰਾਨ ਉਹਨਾਂ ਨੇ ਕਿਹਾ ਕਿ ਇਹ ਪਹਿਲਕਦਮੀ ਇੱਕ ਚੰਗਾ ਸਮਾਜ ਬਣਾਉਣ ਲਈ ਸਰਕਾਰ ਦੇ ਸਮਰਪਣ ਨੂੰ ਦਰਸਾਉਂਦੀ ਹੈ, ਜਿੱਥੇ ਹਰੇਕ ਨਾਗਰਿਕ ਨੂੰ ਬਰਾਬਰ ਮੌਕੇ ਅਤੇ ਮਹੱਤਵਪੂਰਨ ਸੇਵਾਵਾਂ ਮਿਲ ਸਕਣ। ਨੇਤਰਹੀਣ ਵਿਅਕਤੀਆਂ ਦੇ ਸਹਾਇਕਾਂ ਲਈ ਮੁਫਤ ਬੱਸ ਸਫ਼ਰ ਦੀ ਪੇਸ਼ਕਸ਼ ਕਰਕੇ ਪੰਜਾਬ ਸਰਕਾਰ ਦਿਵਿਆਂਜਨਾਂ ਦੇ ਕਿਤੇ ਵੀ ਆਉਣ ਜਾਣ ਵਾਸਤੇ ਕਿਤੇ ਵੀ ਆਉਣ ਜਾਣ ਵਾਸਤੇ ਸਫ਼ਰ ਨੂੰ ਸੁਖਾਲਾ ਕਰਨ ਲਈ ਇੱਕ ਮਹੱਤਵਪੂਰਨ ਕਦਮ ਚੁੱਕ ਰਹੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ। ਇਸ 'ਚ ਉਹਨਾਂ ਨੇ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਨ 'ਤੇ ਵਧਾਈ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਤੁਗਲਕਾਬਾਦ ਸਥਿਤ ਗੁਰੂ ਰਵਿਦਾਸ ਮੰਦਿਰ ਦੇ ਪੁਨਰ ਨਿਰਮਾਣ ਅਤੇ ਨਵੀਨੀਕਰਨ ਦੌਰਾਨ ਆਦਮਪੁਰ ਹਵਾਈ ਅੱਡੇ ਦਾ ਨਾਂ ਬਦਲ ਕੇ ਗੁਰੂ ਰਵਿਦਾਸ ਹਵਾਈ ਅੱਡਾ ਰੱਖਣ ਅਤੇ ਇਸ ਦੇ ਆਲੇ ਦੁਆਲੇ ਢੁਕਵਾਂ ਬਗੀਚਾ ਬਣਾਉਣ ਬਾਰੇ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਇਸ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹਨ। ਦਰਅਸਲ ਲੋਕ ਸਭਾ ਚੋਣ ਪ੍ਰਚਾਰ ਦੇ ਆਖਰੀ ਦਿਨ ਪ੍ਰਧਾਨ ਮੰਤਰੀ ਨੇ ਹੁਸ਼ਿਆਰਪੁਰ ਵਿੱਚ ਆਪਣੀ ਆਖਰੀ ਚੋਣ ਮੀਟਿੰਗ ਕੀਤੀ। ਇਸ ਲਈ ਉਹਨਾਂ ਨੇ ਆਦਮਪੁਰ ਏਅਰਪੋਰਟ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਏਅਰਪੋਰਟ ਰੱਖਣ ਦਾ ਵਾਅਦਾ ਕੀਤਾ। ਇਸ ਨੂੰ ਧਿਆਨ ਵਿੱਚ ਰੱਖ ਕੇ ਇਹ ਪੱਤਰ ਲਿਖਿਆ ਗਿਆ ਹੈ। ਭਾਖੜਾ ਡੈਮ ਤੋਂ ਛੱਬੀ ਹਜ਼ਾਰ ਕਿਊਸਿਕ ਪਾਣੀ ਛੱਡਣ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਇਸ ਸੰਬੰਧੀ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਸੰਭਾਵਿਤ ਹੜ੍ਹਾਂ ਅਤੇ ਬਰਸਾਤ ਦੇ ਮੌਸਮ ਦੇ ਮੱਦੇਨਜ਼ਰ ਹਰ ਤਰ੍ਹਾਂ ਦੀਆਂ ਤਿਆਰੀਆਂ ਕਰਨ ਲਈ ਪਿਛਲੇ ਦੋ ਦਿਨਾਂ ਤੋਂ ਐਸਡੀਐਮ ਨੰਗਲ ਅਨਮਜੋਤ ਅਤੇ ਸਮੂਹ ਵਿਭਾਗਾਂ ਵੱਲੋਂ ਮੀਟਿੰਗ ਬੁਲਾਈ ਗਈ ਹੈ। ਮੀਟਿੰਗ ਵਿੱਚ ਸਮੂਹ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਇਸ ਵਾਰ ਬਰਸਾਤ ਦੇ ਮੌਸਮ ਦੌਰਾਨ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਉਣ ਦਿੱਤੀ ਜਾਵੇ ਅਤੇ ਹਰ ਤਰ੍ਹਾਂ ਦੇ ਪ੍ਰਬੰਧ ਅਗਾਊਂ ਹੀ ਕਰ ਲਏ ਜਾਣ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਪੰਦਰਾਂ ਅਗਸਤ ਨੂੰ ਰੂਪਨਗਰ ਜ਼ਿਲ੍ਹੇ ਵਿੱਚ ਸਤਲੁਜ ਦੇ ਕੰਢੇ ਰਹਿੰਦੇ ਵੀਹ ਤੋਂ ਵੱਧ ਲੋਕ ਹੜ੍ਹ ਵਿੱਚ ਘਿਰ ਗਏ ਸਨ। ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਸੀ। ਉਪਜਾਊ ਜ਼ਮੀਨ ਰੁੜ੍ਹ ਗਈ ਅਤੇ ਲੋਕ ਅਜੇ ਵੀ ਮੁਆਵਜ਼ੇ ਦੀ ਉਡੀਕ ਕਰ ਰਹੇ ਹਨ।
ਸਰਕਾਰਾਂ ਆਪਣਾ ਕੰਮ ਕਰਦੀਆਂ ਨੇ ਜਿੰਨਾ ਹੋ ਸਕਦਾ ਹੈ। ਸਰਕਾਰਾਂ ਦੇ ਗ੍ਰਾਂਟਾਂ ਦੇ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੀਆਂ ਕਿੰਨੀਆਂ ਗ੍ਰਾਂਟਾਂ ਮਾਨ ਸਰਕਾਰ ਧੂਰੀ ਨੂੰ ਵੀ ਦੇ ਰਹੀ ਹੈ, ਪੰਜਾਬ ਦੇ ਹੋਰ ਹਲਕਿਆਂ 'ਚ ਵੀ ਮਿਲ ਰਹੀਆਂ ਨੇ।
ਐਜੂਕੇਸ਼ਨ ਲਈ ਤਾਂ ਖਾਸ ਕਰਕੇ। ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ਼ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ। ਤੇ ਦੂਜੀ ਵੱਡੀ ਗ੍ਰਾਂਟ ਹੈ ਜੋ ਆਪਣੇ ਸਿਵਲ ਹਸਪੀਟਲ ਧੂਰੀ ਨੂੰ ਦਿੱਤੀ ਗਈ ਹੈ, ਜਿਹਦੇ ਨਾਲ ਵਧੀਆ ਤੋਂ ਵਧੀਆ ਇਕਵਿਪਮੈਂਟਸ, ਹੋਰ ਵੀ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਣੇ ਸਿਵਲ ਹਸਪੀਟਲ ਨੂੰ, ਉਹ ਵੀ ਮੁਹੱਈਆ ਕਰਾਈਆਂ ਜਾਣਗੀਆਂ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਤੇ ਤੀਜੀ ਵੱਡੀ ਗੱਲ ਹੈ, ਕੋਈ ਵੀ ਇਹ ਸੋਚ ਨਹੀਂ ਸੋਚਦਾ ਵੀ ਕਿਸਾਨਾਂ ਬਾਰੇ ਵੀ ਕਿੰਨੇ ਕੁ ਔਖੇ ਹੁੰਦੇ ਨੇ, ਕਿੰਨੇ ਕੁ ਔਖੀ ਧੁੱਪਾਂ ਸਹਿ ਕੇ, ਠੰਡਾ ਸਹਿ ਕੇ ਉਹ ਆਪਦੀ ਫਸਲ ਨੂੰ ਪਾਲਦੇ ਨੇ। ਪਰ ਕਈ ਵਾਰੀ ਏਦਾਂ ਹੁੰਦਾ ਕਿ ਮੰਦਭਾਗੀ ਘਟਨਾ ਹੋ ਜਾਂਦੀ ਹੈ ਵੀ ਅੱਗਾਂ ਲੱਗ ਜਾਂਦੀਆਂ ਨੇ ਜਾਂ ਕੁਝ ਹੋਰ ਹੋ ਜਾਂਦਾ ਹੈ, ਉਹਨਾਂ ਕੋਲ ਕੋਈ ਹੀਲਾ ਨਹੀਂ ਹੁੰਦਾ ਵੀ ਕਿਵੇਂ ਆਪਦੀ ਫਸਲ ਨੂੰ ਬਚਾਉਣ। ਸੋ ਉਹਨਾਂ ਲਈ ਵੀ ਅੱਜ ਇੱਕ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਕਰਾਇਆ ਗਿਆ ਕਿ ਕਿਤੇ ਵੀ ਅੱਗ ਲੱਗਦੀ ਹੈ ਤੇ ਫਾਇਰ ਬ੍ਰਿਗੇਡ ਮੁਹੱਈਆ ਕਰਾਈ ਗਈ ਹੈ ਤੇ ਉੱਥੇ ਜਾ ਕੇ ਜਲਦ ਤੋਂ ਜਲਦ ਅੱਗਾਂ ਬੁਝਾਈਆਂ ਜਾ ਸਕਣ। ਸੋ ਕਿਸਾਨਾਂ ਕਿਸਾਨ ਵੀ ਆਪਣੇ ਭਰਾ ਨੇ। ਆਪਾਂ ਜੇ ਦੇਖੀਏ, ਆਪਾਂ ਨੂੰ ਅੰਨਦਾਤਾ ਉਹੀ ਹੈ, ਸਾਡੇ ਢਿੱਡ ਭਰਨ ਵਾਲਾ ਉਹੀ ਹੈ। ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿਹਨੇ ਸੋਚਣਾ? ਮਾਨ ਸਰਕਾਰ ਦੀ ਵੀ ਇਹੀ ਸੋਚ ਹੈ ਕਿ ਕਿਸਾਨਾਂ ਲਈ ਵੱਧ ਤੋਂ ਵੱਧ ਕਰਿਆ ਜਾਵੇ। ਜੇ ਆਪਾਂ ਗੱਲ ਕਰ ਲਈਏ ਵੀ ਨਹਿਰੀ ਪਾਣੀ ਸੀਗਾ, ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਨਹਿਰੀ ਪਾਣੀ ਵੀ ਪਿੰਡਾਂ 'ਚ ਮੁਹੱਈਆ ਹੋ ਸਕਦਾ ਹੈ, ਨਹਿਰੀ ਪਾਣੀ ਵੀ ਆਪਣੇ ਪਿੰਡਾਂ ਤੱਕ ਪਹੁੰਚ ਸਕਦਾ ਹੈ, ਉਹ ਵੀ ਪਾਣੀ ਪਹੁੰਚ ਰਿਹਾ ਅੱਜ। ਜਿਹੜੀ ਬਿਜਲੀ ਸੀਗੀ, ਕਦੇ ਹਨੇਰੇ ਆਉਂਦੀ ਸੀ, ਕਦੇ ਸਵੇਰੇ ਆਉਂਦੀ ਸੀ, ਕਦੇ ਕੱਟ ਲੱਗਦੇ ਸੀ ਲੰਬੇ ਲੰਬੇ। ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਨ ਸਰਕਾਰ ਨੇ ਆਮੋ ਆਮ ਦੇ ਦਿੱਤੀ ਹੈ ਤੇ ਦਿਨ 'ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਆਪਦੇ ਪਰਿਵਾਰਾਂ 'ਚ ਜਾ ਕੇ ਬੈਠਦੇ ਹਾਂ ਤੇ ਕਿਸਾਨ ਭਰਾ ਵੀ ਸਾਡੇ ਆਪਦੇ ਪਰਿਵਾਰਾਂ 'ਚ ਜਾ ਕੇ, ਆਪਦੇ ਬੱਚਿਆਂ 'ਚ ਜਾ ਕੇ ਬੈਠਣ। ਸੋ ਸਰਕਾਰਾਂ ਵੀ ਆਪਦਾ ਕੰਮ ਕਰ ਰਹੀਆਂ ਨੇ। ਸਾਨੂੰ ਚਾਹੀਦਾ ਹੈ ਕਿ ਐਜ਼ ਹਿਊਮਨ ਬੀਇੰਗਸ ਅਸੀਂ ਵੀ ਹਿਊਮੈਨਿਟੀ ਲਈ ਜਿੰਨਾ ਹੋ ਸਕਦਾ ਆਪਾਂ ਵੀ ਕੰਮ ਕਰੀਏ, ਜਿੰਨੀ ਆਪਾਂ ਤਿਲਫੁਲ ਭੇਟਾ ਕਰ ਸਕਦੇ ਹਾਂ ਸਮਾਜ ਨੂੰ ਆਪਾਂ ਵੀ ਵਾਪਸ ਦਈਏ। ਸੋ ਬਹੁਤ ਧੰਨਵਾਦ ਕਰਦੀ ਹਾਂ ਤੇ ਅੱਜ ਮੈਂ ਸਾਰੇ ਧੂਰੀ ਨਿਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿੰਨੀ ਵੱਡੀ ਲੀਡ ਨਾਲ ਤੁਸੀਂ ਇੱਥੋਂ ਮਾਨ ਸਾਹਿਬ ਨੂੰ ਜਿਤਾ ਕੇ ਭੇਜਿਆ, ਤੁਸੀਂ ਸਾਡੇ ਹੌਸਲੇ ਹੋਰ ਬੁਲੰਦ ਕੀਤੇ ਨੇ। ਧੂਰੀ ਨੇ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ ਸਾਡੀ ਤੇ ਇਸ ਵਾਰ ਵੀ ਧੂਰੀ ਵਾਲਿਆਂ ਨੇ ਸਾਬਤ ਕਰਤਾ ਵੀ ਧੂਰੀ ਵਾਲੇ ਮਾਨ ਸਾਹਿਬ ਦੇ ਨਾਲ ਨੇ ਤੇ ਹਮੇਸ਼ਾ ਰਹਿਣਗੇ।
ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕਿਆ, ਪੰਜਾਬ ਦਾ ਹੈਲਥ ਦੇ ਫੰਡ ਰੋਕੇ ਨੇ। ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ। ਦੂਜੇ ਪਾਸੇ ਜਿੰਨਾ ਰਿਜੈਕਟਡ ਮਾਲ ਹੈ ਉਹਨੂੰ ਮੰਤਰੀ ਬਣਾ ਦਿੰਦੇ ਨੇ। ਅਰੁਣ ਜੇਤਲੀ ਰਿਜੈਕਟ ਕੀਤਾ, ਮਿਨਿਸਟਰ ਬਣਾਤਾ। ਪੁਰੀ ਸਾਹਿਬ ਰਿਜੈਕਟ ਕੀਤੇ, ਪੰਜਾਬ ਨੇ ਹਰਾ ਕੇ ਘੱਲੇ, ਮਿਨਿਸਟਰ ਬਣਾਤੇ। ਆ ਬਿੱਟੂ ਹੁਣੇ ਮਾਂਜ ਕੇ ਘੱਲਿਆ, ਇਹਨੂੰ ਫੇਰ ਮੰਤਰੀ ਲੈ ਲਿਆ। ਉਹਦਾ ਮਤਲਬ ਤੁਹਾਡੇ ਕੋਲ ਕੋਈ ਇਹੋ ਜਿਹਾ ਬੰਦਾ ਹੈ ਨਹੀਂ।
ਜਿਹੜਾ ਕੋਈ ਨਵੇਂ ਸਿਰਿਓਂ, ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ, ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ, ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂਗੇ। ਤੇ ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ, ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਉਹ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲੇਗਾ। ਸਾਰਿਆਂ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ। ਆ ਵੇਖੋ ਕੀ ਹਾਲ ਕੀਤਾ ਸੀ, ਛਿਆਸੀ ਅਠਾਸੀ ਹਜ਼ਾਰ ਵੋਟ ਤੋਂ ਹਰਾਇਆ ਇਹਨਾਂ। ਬੀਤੇ ਦਿਨ ਪਿਛਲੀ ਵਾਰ ਵੀ ਲਾਇਆ ਸੀ, ਪੁਰੀ ਸਾਹਿਬ ਲਾਏ ਸੀ ਸਿੱਖ ਚਿਹਰਾ। ਕਿ ਤੁਸੀਂ ਮੈਨੂੰ ਦੱਸੋ ਇਹ ਪੰਜਾਬ ਦਾ ਕਿਸ ਤਰ੍ਹਾਂ ਹੋਇਆ? ਜਿਹੜੇ ਬਿੱਟੂ ਜੀ ਨੇ, ਇਹਨਾਂ ਨੇ ਅਜੇ ਮੈਂਬਰ ਬਣਨਾ ਛੇ ਮਹੀਨਿਆਂ 'ਚ, ਤੇ ਮੈਂਬਰ ਇਹ ਰਾਜ ਸਭਾ ਦੇ ਥਰੂ ਬਣ ਸਕਦੇ ਨੇ, ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ। ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ, ਹਰਿਆਣੇ ਚੋਂ ਆਏਗਾ, ਯੂਪੀ ਚੋਂ ਆ ਜਾਏਗਾ, ਗੁਜਰਾਤ ਚੋਂ ਆ ਜਾਏਗਾ, ਕਿਤੇ ਹੋਰੋਂ ਆ ਜਾਏਗਾ, ਤੇ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਕਰੇਗਾ ਜੀ? ਇਹ ਜਿਹੜੇ ਸੂਬੇ ਨੂੰ, ਜਿੱਥੋਂ ਸੂਬੇ ਚੋਂ ਐਮਪੀ ਬਣੇਗਾ, ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ। ਤੇ ਤੂੰ ਮੈਨੂੰ ਦੱਸੋ, ਨਿਰੀ ਇੱਕ ਦਸਤਾਰ ਸਿਰ ਤੇ ਬੰਨ੍ਹ ਕੇ ਥੋੜਾ ਕੋਈ ਪੰਜਾਬੀ ਬਣ ਜਾਂਦਾ। ਇਹਦੇ ਕਈ ਹੈ ਨੇ ਇਹਨਾਂ ਨਾਲ ਦੇ, ਆਹਲੂਵਾਲੀਆ ਸਾਹਿਬ ਵੀ ਹੈ ਨੇ, ਉਹ ਬੰਗਾ ਬੰਗਾਲ ਚੋਂ ਬਣ ਕੇ ਆਏ ਨੇ, ਉਹ ਸਾਡੀ ਨੁਮਾਇੰਦਗੀ ਕਿਸ ਤਰ੍ਹਾਂ ਕਰਨਗੇ?
ਚਲੋ, ਮੇਰੀ ਇਹ ਰਾਏ ਹੈ, ਮੇਰੇ ਭਰਾ ਨੂੰ ਮੇਰੀ ਜਾਂਚ ਜਿਹੜੀ ਕਰਾਉਣੀ ਹੈ, ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖੱਟਿਆ। ਮੈਂ ਦੇਖਿਆ, ਪੁਰਾਣਾ ਇਤਿਹਾਸ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਿਵਾਰ ਤੱਕ ਦਾ। ਮੈਨੂੰ ਲੱਗਦਾ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ। ਬਾਕੀ ਕਿਸੇ ਨੇ ਪੋਜ਼ਿਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ, ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ। ਰੇਲਵੇ ਲਈ ਕੀ ਹੋ ਸਕਦਾ ਹੈ ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਵਾਸਤੇ ਕੀ ਕਰ ਸਕਦੀ ਹੈ, ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਅਗਰ ਇਸ ਦੇ ਬਾਵਜੂਦ ਵੀ ਤੁਹਾਡੇ ਕੋਲੇ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜਿਹੇ ਕੰਮਾਂ ਵਾਸਤੇ ਆਪਣੀ ਤਵੱਜੋ ਲਾ ਸਕਦੇ ਹੋ। ਲੇਕਿਨ ਮੈਂ ਜਿਸ ਵਿਅਕਤੀ ਨੇ ਨੂੰ ਮੈਂ ਪੜ੍ਹਦਾ, ਜਿਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਭੀਸ਼ਮ ਪਿਤਾਮਾ ਮੰਨਦਾ, ਜਦੋਂ ਮੈਂ ਉਹਨਾਂ ਨੂੰ ਪੜ੍ਹਦਾ ਔਰ ਵੇਖਦਾ, ਉਹ ਇਹ ਕੀ ਸਿੱਖਿਆ ਦਿੰਦੇ ਆ ਕਿ ਆਪਣੀ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ। ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਹੈ, ਉਹ ਰਾਜਨੀਤੀ ਦੇ ਵਿੱਚ ਬਹੁਤੀ ਦੇਰ ਕਾਮਯਾਬ ਨਹੀਂ ਹੋ ਸਕਦੇ। ਔਰ ਉਹਦੇ 'ਚ ਇਹ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ 'ਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ, ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ, ਉਹ ਵਿਅਕਤੀ ਜ਼ਿਆਦਾ ਦੇਰ ਰਾਜਨੀਤੀ 'ਚ ਔਰ ਲੋਕਾਂ 'ਚ ਟਿਕ ਨਹੀਂ ਸਕਦੇ।
ਵੜਿੰਗ ਸਾਹਿਬ, ਇੱਕ ਇਹ ਵੀ ਆ ਰਿਹਾ ਹੈ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਤੁਸੀਂ ਗਿੱਦੜਬਾਹਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ।
ਪਤਾ ਨਹੀਂ ਕਿੱਥੋਂ ਆ ਰਿਹਾ, ਮੈਨੂੰ ਲੱਗਦਾ ਤੇਰੇ ਮਨ 'ਚ ਹੀ ਇਕੱਲੇ ਦੇ ਆ ਰਿਹਾ, ਅਦਰਵਾਈਜ਼ ਤਾਂ ਹਲੇ ਕੁਝ ਨਹੀਂ ਆ ਰਿਹਾ। ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਐ ਕਿ ਮੈਂ ਕੀ ਕਹਿ ਰਿਹਾ, ਗਿੱਦੜਬਾਹਾ ਛੱਡਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੁਣਾਵ ਲੜਾਂਗੇ ਤਾਂ ਨਹੀਂ ਛੱਡਾਂਗੇ।
ਤੁਸੀਂ ਕਹਿ ਰਹੇ ਨਾ ਗਿੱਦੜਬਾਹਾ ਨਹੀਂ ਛੱਡਣਾ।
ਹੁਣ ਮੈਂ ਵੜਿੰਗ ਪਿੰਡ 'ਚ ਰਹਿਣਾ, ਸੁਣ ਲਓ, ਵੜਿੰਗ ਪਿੰਡ 'ਚ ਰਹਿਣਾ ਮੈਂ, ਵੜਿੰਗ ਪਿੰਡ ਛੱਡ ਤਾਂ ਨਹੀਂ ਰਿਹਾ।
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ, ਇਹ ਮੇਰਾ ਇੱਕ ਸਵਾਲ ਹੈ, ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ। ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ, ਨਹੀਂ। ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜਵੀਜ਼ ਨਹੀਂ ਹੈ। ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ, ਰਾਜਾ ਵੜਿੰਗ ਉਹ ਮੰਨੇਗਾ।
ਲੁਧਿਆਣਾ ਦੇ ਕਿਹੜੇ ਮੁੱਦੇ ਸਭ ਤੋਂ ਪਹਿਲਾਂ ਜਿਹੜੇ ਨੇ ਚੱਕੇ ਜਾਣਗੇ ਜਾਂ ਲੱਗਦਾ ਕਿ ਜਿਹੜੇ
ਹਜੇ ਮੈਂ ਧੰਨਵਾਦ ਕਰਦੇ ਹਾਂ, ਮੈਂ ਵਿਜ਼ਨ ਡਾਕੂਮੈਂਟ ਡਰਾਈਵ it ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ। ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ, ਜਿਵੇਂ ਐਨਵਾਇਰਮੈਂਟ ਦਾ ਇਸ਼ੂ ਹੈ, ਬੁੱਢੇ ਨਾਲੇ ਦਾ ਇਸ਼ੂ ਹੈ, ਇੰਡਸਟਰੀ ਦਾ ਇਸ਼ੂ ਹੈ, ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ।